ਕੱਛ ਅਵਤਾਰ। ਇਸ ਦਾ ਵਰਣਨ ਪੰਜ ਛੰਦਾਂ ਵਿੱਚ ਹੈ। ਜਦ ਰਾਜਾ ਬਲ ਨੇ ਤਿੰਨੇ ਲੋਕਾਂ ਨੂੰ ਜਿੱਤ ਲਿਆ, ਤਦ ਦੇਵਤਿਆਂ ਨੇ ਦੈਤਾਂ ਦੇ ਨਾਲ ਸਮਝੌਤਾ ਕਰ ਲਿਆ। ਉਹਨਾਂ ਨੇ ਸਮੁੰਦਰ ਨੂੰ ਮਥਨ ਕਰਕੇ ਉਸ ਵਿੱਚੋਂ ਰਤਨ ਕੱਢਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਮੰਦਰਾਚਲ ਪਰਬਤ ਨੂੰ ਪੁੱਟ ਲਿਆ, ਜੋ ਬਹੁਤ ਭਾਰੀ ਸੀ। ਉਹ ਉਸ ਨੂੰ ਸਮੁੰਦਰ ਦੇ ਤਟ ਪਰ ਨਾ ਲੈ ਜਾ ਸਕੇ। ਉਸ ਸਮੇਂ ਹਜ਼ਾਰ ਭੁਜਾਵਾਂ ਵਾਲਾ ਅਜਿਤ ਭਗਵਾਨ ਪ੍ਰਗਟ ਹੋ ਗਿਆ। ਗਰੁੜ ਨੇ ਉਸ ਪਰਬਤ ਨੂੰ ਸਮੁੰਦਰ ਦੇ ਤਟ ਪਰ ਪਹੁੰਚਾ ਦਿੱਤਾ। ਉਹਨਾਂ ਨੇ ਬਾਸਕ ਦੀ ਨੇਤੀ ਅਤੇ ਮੰਦਰਾਚਲ ਦੀ ਮਧਾਣੀ ਬਣਾ ਕੇ ਸਮੁੰਦਰ ਨੂੰ ਮਥਣਾ ਆਰੰਭ ਕਰ ਦਿੱਤਾ। ਦੇਵਤੇ ਬਾਸਕ ਦੇ ਸਿਰ ਵੱਲ ਅਤੇ ਦੈਂਤ ਉਸ ਦੀ ਪੂੰਛ ਵੱਲ ਲੱਗੇ। ਜਦ ਹੇਠਾਂ ਕੋਈ ਆਧਾਰ ਨਾ ਹੋਣ ਕਾਰਨ ਮੰਦਰਾਚਲ ਪਹਾੜ ਡੁੱਬਣ ਲੱਗਿਆ, ਤਦ ਭਗਵਾਨ ਅਜਿਤ ਨੇ ਕੱਛੂ ਦਾ ਰੂਪ ਧਾਰਨ ਕਰਕੇ ਪਹਾੜ ਨੂੰ ਆਪਣੀ ਪਿੱਠ ਪਰ ਉਠਾ ਲਿਆ। ਕੱਛੂ ਦੀ ਪਿੱਠ 1 ਲੱਖ ਯੋਜਨ ਫੈਲੀ ਹੋਈ ਸੀ। ਭਗਵਾਨ ਆਪਣੇ ਦੂਜੇ ਰੂਪ ਵਿੱਚ ਮੰਦਰਾਚਲ ਦੇ ਉੱਪਰ ਦੂਜੇ ਪਹਾੜ ਦੇ ਸਮਾਨ ਬਣ ਕੇ ਮੰਦਰਾਚਲ ਨੂੰ ਆਪਣੇ ਹੱਥਾਂ ਵਿੱਚ ਦਬਾ ਕੇ ਸਥਿਤ ਹੋ ਗਿਆ। ਜਦ ਉਹਨਾਂ ਦੇ ਮਥਨ ਕਰਨ ਨਾਲ ਅੰਮ੍ਰਿਤ ਨਾ ਨਿਕਲਿਆ, ਤਦ ਅਜਿਤ ਭਗਵਾਨ ਆਪ ਮਥਨ ਕਰਨ ਲੱਗ ਪਏ। ਮਥਨ ਕਰਨ ਨਾਲ ਸਮੁੰਦਰ ਵਿੱਚੋਂ ਧਨੁਸ਼ ਬਾਣ, ਮਦ, ਇਰਾਵਤ ਹਾਥੀ, ਉੱਚਸਰਵਾ ਘੋੜਾ, ਲਕਸ਼ਮੀ ਦੇਵੀ, ਮਾਹਰ, ਰੰਭਾ, ਚੰਦਰਮਾ, ਕੌਸਤਕ ਮਣੀ, ਕਾਮਧੇਨੂ ਗਊ, ਧਨੰਤਰ ਵੈਦ, ਕਲਪ ਬਿਰਛ ਅਤੇ ਅੰਮ੍ਰਿਤ ਦਾ ਭਰਿਆ ਹੋਇਆ ਘੜਾ, ਇਹ 14 ਰਤਨ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।